ਜੋਤੀ ਜੋਤ ਦਿਵਸ ਮਨਾ ਰਹੀਆਂ ਸੰਗਤਾਂ ਨੂੰ ਬਹੁਤ ਉਪਰਾਲਾ ਕਰਕੇ ਅੱਜ ਗੁਰੂ ਘਰ ਦੇ ਵਿੱਚ ਸਾਰੇ ਛਬੀਲਾਂ ਲਾਈਆਂ ਜਾ ਰਹੀਆਂ ਨੇ ਤੇ ਸਾਰੇ ਹੀ ਗੁਰੂ ਸਾਹਿਬ ਜੀ ਨੂੰ ਅੱਜ ਯਾਦ ਕਰਕੇ, ਸਮੇਂ ਨੂੰ ਯਾਦ ਕਰਕੇ ਉਹ ਸਮੇਂ ਦਾ ਚਿੱਤਰ ਪੇਸ਼ ਕਰ ਰਹੀਆਂ ਨੇ। ਗੁਰੂ ਖਾਲਸਾ ਜੀ, ਦੇਖੋ, ਜਦੋਂ ਵੀ ਗੁਰੂ ਘਰਾਂ ਦੇ ਵਿੱਚ ਕਿਸੇ ਸੱਚ ਦਾ ਪਹਿਰਾ ਲਾਣਾ ਹੁੰਦਾ ਨਾ, ਮਹਾਰਾਜ ਸੱਚ ਦੇ ਇਨਸਾਨ ਭੇਜਦੇ ਨੇ। ਸਭ ਤੋਂ ਪਹਿਲਾਂ ਤੁਹਾਡੇ ਜਿਹੜੇ ਗ੍ਰੰਥੀ ਸਾਹਿਬ, ਜਿਨ੍ਹਾਂ ਨੂੰ 42 ਸਾਲ ਹੋ ਗਏ ਸੇਵਾ ਕਰਦਿਆਂ ਨੂੰ, ਉਹਨਾਂ ਦੀ ਬਹੁਤ ਵੱਡੀ ਇੱਕ ਦੇਣ ਆ, ਕਿਉਂਕਿ ਇੰਨਾ ਸਮਾਂ ਸੇਵਾ ਕਰਦਿਆਂ ਨੂੰ ਹੋਣਾ ਇੱਕ ਬੜੀ ਵੱਡੀ ਉਤਪਤੀ ਹੈ, ਕਿਉਂਕਿ ਇੰਨੇ ਸਮੇਂ ਦੇ ਵਿੱਚ ਗੁਰੂ ਸਾਹਿਬ ਜੀ ਦੇ ਨਾਲ ਜੁੜ ਕੇ ਸੰਗਤਾਂ ਨੂੰ ਪ੍ਰਚਾਰ ਕਰਨਾ ਕੋਈ ਛੋਟੀ ਗੱਲ ਨਹੀਂ। ਤੇ ਇਸੇ ਦੌਰਾਨ ਉਹਨਾਂ ਦੇ ਨਾਲ ਭਾਈ ਸਾਹਿਬ ਭਾਈ ਸਤਨਾਮ ਸਿੰਘ ਜੋ ਅੰਬਾਲੇ ਤੋਂ ਨੇ, ਜਿਨ੍ਹਾਂ ਨੇ ਉਹਨਾਂ ਨੂੰ ਮਿਲ ਕੇ ਬੜੇ ਪ੍ਰੇਮ ਦੇ ਨਾਲ ਦਾਸ ਦੇ ਜਥੇ ਨੂੰ ਆਵਾਜ਼ ਮਾਰੀ ਤੇ ਇਸ ਜਥੇ ਨੂੰ ਆਵਾਜ਼ ਮਾਰ ਕੇ ਇੱਕ ਸੇਵਾ ਦਿੱਤੀ ਕਿ ਇਸ ਪਿੰਡ ਦੇ ਵਿੱਚ ਸੰਗਤ ਦਾ ਪ੍ਰੇਮ ਆ, ਚੜ੍ਹਦੀ ਕਲਾ ਵਾ ਤੇ ਸੰਗਤ ਨੂੰ ਨਾਲ ਹੋਰ ਜੋੜਿਆ ਜਾਏ ਬਾਣੀ ਦੇ ਨਾਲ। ਗੁਰਮੁਖ ਪਿਆਰਿਓ, ਇਹ ਯਾਦ ਰੱਖਿਓ ਕਿ ਸਮਾਂ ਕਦੀ ਵੀ ਕਿਸੇ ਦਾ ਨਹੀਂ ਹੋਇਆ, ਨਾ ਇੱਥੇ ਰਾਜੇ ਦਾ ਸਮਾਂ ਹੋਇਆ ਤੇ ਨਾ ਹੀ ਇੱਥੇ ਭਿਖਾਰੀ ਦਾ ਸਮਾਂ ਹੋਇਆ। ਸਭ ਨੂੰ ਸਾਂਝਾ ਵਰਤਾਰਾ ਮਿਲਦਾ ਵਾ। ਜਿਹੜਾ ਭਿਖਾਰੀ ਹੈ ਨਾ, ਉਹ